ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਅੱਜ ਤੋਂ। ਸੈਸ਼ਨ ਤੋਂ ਪਹਿਲਾਂ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਕੀਤੀ ਜਾਵੇਗੀ ਭੇਂਟ। ਚਾਰ ਸਤੰਬਰ ਤੱਕ ਚੱਲੇਗਾ ਸੈਸ਼ਨ। ਤੇਲੰਗਾਨਾ ਤੇ ਆਂਧਰਾ ਪ੍ਰਦੇਸ਼ 'ਚ ਦੂਜੇ ਦਿਨ ਵੀ ਭਾਰੀ ਬਾਰਿਸ਼, ਦਸ ਹੋਰ ਲੋਕਾਂ ਦੀ ਹੋਈ ਮੌਤ, ਸੜਕ ਤੇ ਰੇਲ ਆਵਾਜਾਈ ਹੋਈ ਠੱਪ। ਐਮਰਜੈਂਸੀ ਦੀ ਰਿਲੀਜ਼ ਡੇਟ ਮੁਲਤਵੀ, ਅਗਲੇ ਦਸ ਦਿਨਾਂ 'ਚ ਹੋਵੇਗਾ ਨਵੀਂ ਤਰੀਕ ਦਾ ਐਲਾਨ। ਐਸਜੀਪੀਸੀ ਨੇ ਨਿਰਮਾਤਾਵਾਂ ਨੂੰ ਭੇਜਿਆ ਨੋਟਿਸ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਵਿਧਾਨ ਸਭਾ ਦਾ ਤਿੰਨ ਰੋਜ਼ਾ ਮਾਨਸੂਨ ਸੈਸ਼ਨ ਅੱਜ ਤੋਂ ਸ਼ੁਰੂ ਹੋ ਰਿਹਾ ਹੈ। ਸੈਸ਼ਨ ਦੀ ਕਾਰਵਾਈ ਦੁਪਹਿਰ ਦੋ ਵਜੇ ਤੋਂ ਸ਼ੁਰੂ ਹੋਏਗੀ। ਸਮਾਗਮ ਤੋਂ ਪਹਿਲਾਂ ਮਰਹੂਮ ਸ਼ਖਸੀਅਤਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾਵੇਗੀ। ਇਹਨਾਂ ਵਿੱਚ ਪਦਮ ਸ਼੍ਰੀ ਸੁਰਜੀਤ ਪਾਤਰ ਸਮੇਤ ਕਈ ਵਿਧਾਇਕਾਂ ਤੇ ਆਜ਼ਾਦੀ ਘੁਲਾਟੀਆਂ ਦੇ ਨਾਂ ਸ਼ਾਮਿਲ ਨੇ। ਸ਼ਰਧਾਂਜਲੀ ਸਮਾਰੋਹ ਤੋਂ ਬਾਅਦ ਵਿਧਾਇਕ ਕੰਮਕਾਜ ਹੋਣ ਦੀ ਸੰਭਾਵਨਾ ਹੈ, ਪਰ ਇਸ ਬਾਰੇ ਫੈਸਲਾ ਵਪਾਰ ਸਲਾਹਕਾਰ ਕਮੇਟੀ ਵੱਲੋਂ ਲਿਆ ਜਾਏਗਾ। ਵਿਧਾਨ ਸਭਾ ਦਾ ਇਹ ਸੈਸ਼ਨ ਚਾਰ ਸਤੰਬਰ ਤੱਕ ਚੱਲੇਗਾ ਤੇ ਅੱਜ ਦੇ ਸੈਸ਼ਨ 'ਚ ਪਦਮ ਸ਼੍ਰੀ ਕਵੀ ਸੁਰਜੀਤ ਪਾਤਰ, ਸਾਬਕਾ ਸਪੀਕਰ ਸੁਰਜੀਤ ਸਿੰਘ ਮਿਨਹਾਸ, ਸਾਬਕਾ ਮੰਤਰੀ ਸੁਖਦੇਵ ਸਿੰਘ ਢਿੱਲੋਂ, ਸਾਬਕਾ ਰਾਜ ਮੰਤਰੀ ਸੁਰਜੀਤ ਸਿੰਘ ਕੋਹਲੀ, ਸਾਬਕਾ ਲੋਕ ਸਭਾ ਮੈਂਬਰ ਕਮਲ ਚੌਧਰੀ, ਸਾਬਕਾ ਰਾਜ ਸਭਾ ਮੈਂਬਰ ਗੁਰਚਰਨ ਕੌਰ, ਸਾਬਕਾ ਵਿਧਾਇਕ ਧਨਵੰਤ ਸਿੰਘ, ਸਰਦੂਲ ਸਿੰਘ, ਆਜ਼ਾਦੀ ਘੁਲਾਟੀ ਕਸ਼ਮੀਰ ਸਿੰਘ, ਹਰਦੇਵ ਸਿੰਘ ਆਦਿ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾਏਗੀ। ਇਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਏਗੀ ਤੇ ਸੈਸ਼ਨ ਤਿੰਨ ਦਿਨ ਦਾ ਹੋਣ ਜਾ ਰਿਹਾ। ਹਾਲਾਂਕਿ ਵਿਰੋਧੀ ਧਿਰ ਲਗਾਤਾਰ ਇਹ ਮੰਗ ਕਰ ਰਹੀ ਹੈ ਕਿ ਸੈਸ਼ਨ ਦਾ ਸਮਾਂ ਵਧਾਇਆ ਜਾਵੇ। ਤੇਲੰਗਾਨਾ ਤੇ ਆਂਧਰਾ ਪ੍ਰਦੇਸ਼ 'ਚ ਲਗਾਤਾਰ ਦੂਜੇ ਦਿਨ ਬਾਰਿਸ਼ ਹੋਈ, ਜਿਸ ਕਾਰਨ ਘੱਟੋ-ਘੱਟ ਦਸ ਲੋਕਾਂ ਦੀ ਮੌਤ ਹੋ ਗਈ ਹੈ ਤੇ ਕਈ ਇਲਾਕਿਆਂ 'ਚ ਪਾਣੀ ਭਰ ਗਿਆ। ਪਾਣੀ ਭਰ ਜਾਣ ਕਾਰਨ ਸੜਕੀ ਤੇ ਰੇਲ ਆਵਾਜਾਈ ਠੱਪ ਰਹੀ ਹੈ। ਦੱਖਣੀ ਮੱਧ ਰੇਲਵੇ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਨੜਿਨਵੇਂ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ ਤੇ ਚਾਰ ਟ੍ਰੇਨਾਂ ਨੂੰ ਅੰਸ਼ਿਕ ਤੌਰ ਤੇ ਰੱਦ ਕਰ ਦਿੱਤਾ ਗਿਆ, ਜਦੋਂ ਕਿ ਭਾਰੀ ਬਾਰਿਸ਼ ਤੇ ਕਈ ਥਾਵਾਂ ਤੇ ਪਟੜੀਆਂ ਤੇ ਪਾਣੀ ਭਰ ਜਾਣ ਕਾਰਨ ਚੁਰੰਜਾ ਟ੍ਰੇਨਾਂ ਨੂੰ ਮੋੜ ਦਿੱਤਾ ਗਿਆ ਸੀ। ਦੋਵੇਂ ਰਾਜਾਂ 'ਚ ਨਦੀਆਂ ਵਿੱਚ ਤੇਜ਼ੀ ਹੈ। ਰਾਸ਼ਟਰੀ ਤੇ ਰਾਜ ਆਫਤ ਪ੍ਰਤੀਕਿਰਿਆ ਬਲਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਤੋਂ ਹਜ਼ਾਰਾਂ ਲੋਕਾਂ ਨੂੰ ਰਾਹਤ ਕੈਂਪਾਂ 'ਚ ਪਹੁੰਚਾਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਐਨ ਚੰਦਰਬਾਬੂ ਨਾਇਡੂ ਤੇ ਤੇਲੰਗਾਨਾ ਦੇ ਮੁੱਖ ਮੰਤਰੀ ਰੇਵੰਤ ਰੈਡੀ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਬਾਰਿਸ਼ ਅਤੇ ਹੜ੍ਹਾਂ ਨਾਲ ਨਜਿੱਠਣ ਲਈ ਕੇਂਦਰ ਸਰਕਾਰ ਤੋਂ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਤੇਲੰਗਾਨਾ ਦੇ ਮਾਲ ਮੰਤਰੀ ਪੋਂਗੁਲੇਤ ਸ਼੍ਰੀਨਿਵਾਸ ਰੈਡੀ ਨੇ ਕਿਹਾ ਕਿ ਸਮੇਂ ਸਿਰ ਚੁੱਕੇ ਗਏ ਸਾਵਧਾਨੀ ਉਪਾਵਾਂ ਕਾਰਨ ਜਾਨ ਮਾਲ ਦਾ ਨੁਕਸਾਨ ਘੱਟ ਹੋਇਆ।
Kangana Ranaut starrer film Emergency ਦੀ ਰਿਲੀਜ਼ ਡੇਟ ਟਾਲ ਦਿੱਤੀ ਗਈ ਹੈ। ਅਗਲੇ ਦਸ ਦਿਨਾਂ 'ਚ ਨਵੀਂ ਤਰੀਕ ਦਾ ਐਲਾਨ ਕੀਤਾ ਜਾਏਗਾ। ਇਸ ਤੋਂ ਪਹਿਲਾਂ ਕੰਗਨਾ ਰਣੌਤ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਰਾਹੀਂ ਦੱਸਿਆ ਸੀ ਕਿ ਉਹਨਾਂ ਦੀ ਫਿਲਮ ਐਮਰਜੈਂਸੀ ਸੈਂਸਰ ਬੋਰਡ ਕੋਲ ਪੈਂਡਿੰਗ ਹੈ ਤੇ ਫਿਲਮ ਰਿਲੀਜ਼ ਲਈ ਮਨਜ਼ੂਰੀ ਮਿਲਣ ਦੀਆਂ ਅਫਵਾਹਾਂ ਗਲਤ ਨੇ। ਛੇ ਸਤੰਬਰ ਨੂੰ ਰਿਲੀਜ਼ ਹੋਣ ਵਾਲੀ ਇਸ ਫਿਲਮ 'ਚ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਭਾਰਤੀ ਜਨਤਾ ਪਾਰਟੀ ਦੇ ਸੰਸਦ ਮੈਂਬਰ ਰਣੌਤ ਨੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਭੂਮਿਕਾ ਨਿਭਾਈ ਹੈ। ਐਕਸ ਤੇ ਸ਼ੇਅਰ ਕੀਤੇ ਇੱਕ ਵੀਡੀਓ ਸੰਦੇਸ਼ 'ਚ ਰਣੌਤ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਤੇ Central Board of Film Certification ਦੇ ਮੈਂਬਰਾਂ ਨੂੰ ਧਮਕੀਆਂ ਮਿਲ ਰਹੀਆਂ ਨੇ। ਉਹਨੇ ਕਿਹਾ ਕਿ ਸਿੱਖ ਸੁਰੱਖਿਆ ਕਰਮੀਆਂ ਵੱਲੋਂ ਸਾਬਕਾ ਪ੍ਰਧਾਨ ਮੰਤਰੀ ਦੀ ਹੱਤਿਆ ਨੂੰ ਨਾ ਦਿਖਾਉਣ ਲਈ ਉਹਨਾਂ ਤੇ ਦਬਾਅ। ਤੁਹਾਨੂੰ ਦੱਸ ਦਈਏ ਕਿ ਕੰਗਨਾ ਦੀ ਫਿਲਮ ਐਮਰਜੈਂਸੀ ਆਪਣੀ ਰਿਲੀਜ਼ ਤੋਂ ਪਹਿਲਾਂ ਹੀ ਵਿਵਾਦਾਂ ਦੇ ਘੇਰੇ 'ਚ ਹੈ। ਮਾਛੀਵਾੜਾ ਦੇ ਨੇੜਲੇ ਪਿੰਡ ਬੈਰਸਾਲ ਕਲਾਂ ਦੇ ਵਾਸੀ ਸੇਵਾ ਮੁਕਤ ਅਧਿਆਪਕ ਮਾਸਟਰ ਬਖਸ਼ੀ ਰਾਮ ਦੇ ਘਰੋਂ ਢਾਈ ਲੱਖ ਰੁਪਏ ਚੋਰੀ ਕਰਨ ਦੇ ਕਥਿਤ ਦੋਸ਼ ਹੇਠ ਇਸ ਪਿੰਡ ਦੇ ਹੀ ਵਾਸੀ ਭੈਣ ਤੇ ਭਰਾ ਨੂੰ ਕਾਬੂ ਕੀਤਾ ਗਿਆ। ਪ੍ਰੈਸ ਕਾਨਫਰੰਸ ਦੌਰਾਨ ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਸੇਵਾ ਮੁਕਤ ਅਧਿਆਪਕ ਬਖਸ਼ੀ ਰਾਮ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਇਆ ਕਿ ਉਹ ਪਿੰਡ ਵਿੱਚ ਆਪਣੇ ਘਰ ਇਕੱਲਾ ਰਹਿੰਦਾ ਹੈ ਤੇ ਲੰਘੀ ਤੀਹ ਅਗਸਤ ਨੂੰ ਨਿੱਜੀ ਕੰਮਕਾਰ ਵਾਸਤੇ ਘਰ ਨੂੰ ਤਾਲਾ ਲਗਾ ਕੇ ਮਾਛੀਵਾੜਾ ਸਾਹਿਬ ਗਿਆ। ਜਦੋਂ ਸ਼ਾਮ ਨੂੰ ਘਰ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਅਲਮਾਰੀ ਵਿੱਚ ਰੱਖੇ ਢਾਈ ਲੱਖ ਰੁਪਏ ਚੋਰੀ ਹੋ ਗਏ ਨੇ। ਪੁਲਿਸ ਵੱਲੋਂ ਇਸ ਮਾਮਲੇ 'ਚ ਪਰਚਾ ਦਰਜ ਕਰਨ ਤੋਂ ਬਾਅਦ ਜਦੋਂ ਘਰ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਤਾਂ ਉਸ ਵਿੱਚ ਪਿੰਡ ਦਾ ਵਾਸੀ ਇੱਕ ਭੈਣ ਭਰਾ ਸੇਵਾ ਮੁਕਤ ਅਧਿਆਪਕ ਦੇ ਘਰ ਜਾਂਦੇ ਦਿਖਾਈ ਦਿੱਤੇ ਸਨ।
ਮਾਸਟਰ ਬਖਸ਼ੀ
ਪੁਲਿਸ ਨੇ ਇਹਨਾਂ ਦੋਵਾਂ ਭੈਣ ਭਰਾਵਾਂ ਨੂੰ ਮਾਛੀਵਾੜਾ ਨੂਰਪੁਰ ਰੋਡ ਤੋਂ ਕਾਬੂ ਕੀਤਾ ਹੈ ਤੇ ਪੁੱਛਗਿੱਛ ਦੌਰਾਨ ਉਹਨਾਂ ਦੱਸਿਆ ਕਿ ਸੇਵਾ ਮੁਕਤ ਅਧਿਆਪਕ ਦੇ ਘਰੋਂ ਚੋਰੀ ਕਰਨ ਤੋਂ ਬਾਅਦ ਉਹਨਾਂ ਇਹ ਰਾਸ਼ੀ ਆਪਣੇ ਬੈਂਕ ਖਾਤੇ 'ਚ ਜਮ੍ਹਾਂ ਕਰਾ ਦਿੱਤੀ ਹੈ। ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਦੋਵੇਂ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲਿਆ ਜਾਏਗਾ ਤੇ ਫਿਰ ਪੈਸੇ ਦੀ ਰਿਕਵਰੀ ਕੀਤੀ ਜਾਵੇਗੀ।
ਉੱਥੇ ਹੀ ਪਿਆ ਸੀ ਅੰਦਰ ਅਲਮਾਰੀ 'ਚ। ਇਹਨੇ ਕੋਈ ਜਗ੍ਹਾ ਵੇਚੀ ਸੀ, ਜਿਹੜਾ ਢਾਈ ਤਿੰਨ ਲੱਖ ਰੁਪਈਆ ਜਮ੍ਹਾਂ ਉੱਥੇ ਹੀ ਪਿਆ ਸੀ ਅੰਦਰ ਅਲਮਾਰੀ 'ਚ, ਚੋਰੀ ਕਰ ਲਿਆ ਸੀ। ਉਹ ਤੋਂ ਐਫ I R ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਸੀ ਅਤੇ ਸਾਨੂੰ ਕੱਲ੍ਹ ਪਤਾ ਲੱਗ ਗਿਆ ਸੀ ਵੀ ਇੱਕ ਜਸਨਦੀਪ ਕੌਰ ਆ, ਡਾਕਟਰ ਭਜਨ ਸਿੰਘ, ਅਤੇ ਇਹਦਾ ਹੀ ਬ੍ਰਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ, ਇਹ ਵੀ ਬੈਰਸਾਲ ਕਲਾਂ ਦੇ ਹੀ ਰਹਿਣ ਵਾਲੇ ਨੇ ਜੀ। ਇਹਨਾਂ ਨੇ ਬਖਸ਼ੀ ਰਾਮ ਜਦੋਂ ਮਾਛੀਵਾੜਾ ਸਾਹਿਬ ਨੂੰ ਆਇਆ ਸੀ, ਉਹਦੀ ਗੈਰਹਾਜ਼ਰੀ 'ਚ ਅਲਮਾਰੀ 'ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਅਤੇ ਐਫ I R ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਜੀ।
ਪੈਸੇ ਇਹਨੂੰ ਗ੍ਰਿਫਤਾਰ ਕਿੱਥੋਂ ਕੀਤਾ ਜੀ ਫਿਰ?
ਇਹਨਾਂ ਨੂੰ ਅਸੀਂ ਅੱਜ ਰੱਤੀਪੁਰ ਰੋਡ ਤੋਂ ਮਾਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ, ਦੋ ਹੀ ਭੈਣ ਭਰਾਵਾਂ ਨੂੰ ਜੀ।
ਸੰਯੁਕਤ ਕਿਸਾਨ ਮੋਰਚਾ ਪੰਜਾਬ ਅੱਜ ਚੰਡੀਗੜ੍ਹ 'ਚ ਵੱਡਾ ਇਕੱਠ ਕਰੇਗਾ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ, ਜਿਸ ਨੂੰ ਲੈ ਕੇ ਪੰਜਾਬ ਦੇ ਪਿੰਡਾਂ 'ਚ ਵੱਡੀ ਗਿਣਤੀ ਵਿੱਚ ਕਾਫਲਿਆਂ ਦੇ ਰੂਪ ਵਿੱਚ ਕਿਸਾਨ ਚੰਡੀਗੜ੍ਹ ਰੋਸ ਪ੍ਰਦਰਸ਼ਨ 'ਚ ਪਹੁੰਚ ਰਹੇ ਨੇ। ਕਿਸਾਨ ਆਪਣੀਆਂ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਤੇ ਸੰਯੁਕਤ ਮੋਰਚਾ ਪੰਜਾਬ ਵੱਲੋਂ ਚੰਡੀਗੜ੍ਹ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ।
ਕਿਸਾਨ ਮੋਰਚੇ ਦੇ ਸੱਦੇ ਤੇ ਵੱਡੀ ਪੱਧਰ ਤੇ ਕਿਸਾਨ ਮਜ਼ਦੂਰ ਚੰਡੀਗੜ੍ਹ ਵਿਖੇ ਵਥੀਰਾਂ ਕੱਤ ਕੇ ਜਾ ਰਹੇ ਹੈ, ਕਿਉਂਕਿ ਜੋ ਪੰਜਾਬ ਸਰਕਾਰ ਨਾਲ ਸੈਂਟਰ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ, ਜਾਇਜ਼ ਮੰਗਾਂ ਨੇ, ਜਿਵੇਂ ਕਿ ਧਰਤੀ ਹੇਠਲਾ ਪਾਣੀ ਦਿਨੋਂ ਦਿਨ ਨੀਚੇ ਜਾ ਰਿਹਾ ਹੈ, ਸਰਕਾਰ ਉਸ ਦਾ ਕੋਈ ਢੁਕਵਾਂ ਪ੍ਰਬੰਧ ਕਰੇ। ਜੋ ਪਹਿਲਾਂ ਸੈਂਟਰ ਨਾਲ ਜਾਂ ਪੰਜਾਬ ਸਰਕਾਰ ਨਾਲ ਮੰਗੀਆਂ ਹੋਈਆਂ ਮੰਗਾਂ ਨੇ, ਜਿਵੇਂ ਕਿਸਾਨਾਂ ਤੇ ਪਰਚੇ ਰੱਦ ਕਰਨੇ, ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਫਸਲਾਂ ਦੇ ਭਾਅ ਦੇਣੇ, ਇਹ ਜਾਇਜ਼ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਵਿਖੇ ਅੱਜ ਰੋਸ ਪ੍ਰਦਰਸ਼ਨ।
ਅੱਜ ਵੱਡੀ ਕਾਫਲੇ ਦੇ ਵਿੱਚ ਸਾਡੀਆਂ ਮਾਈਆਂ, ਭੈਣਾਂ, ਮਾਤਾਵਾਂ ਬਹੁਤ ਉਤਸ਼ਾਹ ਨਾਲ ਜਾ ਰਹੇ ਹਨ। ਇਸ ਕਰਕੇ ਅਸੀਂ ਜਿਹੜੀਆਂ ਕਾਲੇ ਕਾਨੂੰਨ ਇਹਨੇ ਲਿਆਂਦੇ ਜੋ ਰੱਦ ਕਰਾਉਣ ਤੋਂ ਬਾਅਦ ਜਿਹੜੇ ਅੱਜ ਰਹਿੰਦੇ ਸਾਡੇ ਅਧੂਰੇ ਮੰਗਾਂ ਨੇ, ਜਿਵੇਂ ਪਾਣੀਆਂ ਦਾ ਮੁੱਦਾ ਸਭ ਤੋਂ ਵੱਡਾ ਹੈਗਾ, ਅੱਜ ਸਾਡਾ ਪਾਣੀ ਖੋਇਆ ਜਾ ਰਿਹਾ ਹੈਗਾ। ਉਹ ਤੋਂ ਬਾਅਦ ਜਿਹੜੇ ਕਰਜ਼ੇ ਨਾਲ ਵਾਅਦੇ ਕੀਤੇ ਸੀ ਜਾਂ ਹੋਰ ਜਿੰਨੇ ਸਰਕਾਰਾਂ ਵਾਅਦਾ ਕਰਦੀਆਂ ਨੇ ਕੁਰਸੀ ਬੈਠਣ ਤੋਂ ਪਹਿਲਾਂ, ਉਹ ਪੰਜਾਬ ਸਰਕਾਰ ਨੇ ਵੀ ਨਹੀਂ ਪੂਰੇ ਕੀਤੇ ਤੇ ਸੈਂਟਰ ਨੇ ਵੀ ਨਹੀਂ ਪੂਰੇ ਕੀਤੇ। ਅੱਜ ਅਸੀਂ ਪੰਜਾਬ ਸਰਕਾਰ ਨੂੰ ਜਗਾਉਣ ਜਾਂਦੇ ਹਾਂ। ਅੱਜ ਮੰਗ ਪੱਤਰ ਉਹ ਦਿੰਦੇ ਵੀ ਜਾਂ ਤਾਂ ਇਹ ਸਾਡੀਆਂ ਮੰਗਾਂ ਪੂਰੀਆਂ ਕਰਦੇ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਡਾ ਬਿੱਟ ਲਾਵਾਂਗੇ ਜਿਹਦੇ ਵਿੱਚ ਸਰਕਾਰ ਦੇ ਨੱਕ ਧੂੰਆਂ ਲਿਆ ਦਾਂਗੇ।
ਜਲੰਧਰ ਤੋਂ ਬਿਆਸ ਦਰਿਆ 'ਚ ਮੂਰਤੀ ਪੂਜਾ ਕਰਨ ਆਏ ਇੱਕ ਹੀ ਪਿੰਡ ਦੇ ਚਾਰ ਨੌਜਵਾਨ ਤੇਜ਼ ਵਹਾਅ ਤੇ ਡੂੰਘੇ ਪਾਣੀ ਵਿੱਚ ਰੁੜ ਗਏ ਨੇ, ਜਿਨ੍ਹਾਂ ਦਾ ਅੱਜ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਪੁਲਿਸ ਥਾਣਾ ਬਿਆਸ ਦੇ ਮੁਖੀ ਹਰਪਾਲ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਨੂੰ ਕਰੀਬ ਤਿੰਨ ਤੋਂ ਚਾਰ ਵਜੇ ਇਹ ਸੂਚਨਾ ਮਿਲੀ ਸੀ ਕਿ ਜਲੰਧਰ ਤੋਂ ਇੱਕ ਪਰਿਵਾਰ ਦੇ ਚਾਲੀ ਦੇ ਕਰੀਬ ਲੋਕ ਟਰੈਲੀ ਤੇ ਸਵਾਰ ਹੋ ਕੇ ਮੂਰਤੀ ਪੂਜਾ ਕਰਨ ਲਈ ਬਿਆਸ ਦਰਿਆ ਤੇ ਆਏ ਸੀ। ਜਿਸ ਵਕਤ ਉਹਨਾਂ ਦੇ ਚਾਰ ਨੌਜਵਾਨ ਮੂਰਤੀ ਜਲ ਪ੍ਰਵਾਹ ਕਰਨ ਲੱਗੇ ਤਾਂ ਉਹ ਪਾਣੀ ਦੇ ਤੇਜ਼ ਵਹਾਅ ਵਿੱਚ ਫਸ ਗਏ, ਜਿਨ੍ਹਾਂ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਿਆ। ਉਹਨਾਂ ਦੱਸਿਆ ਕਿ ਉੱਥੇ ਮੌਜੂਦ ਲੋਕਲ ਗੋਤਾਖੋਰਾਂ ਵੱਲੋਂ ਕਾਫੀ ਮਿਹਨਤ ਕਰਨ ਦੇ ਬਾਵਜੂਦ ਕਿਸੇ ਵੀ ਨੌਜਵਾਨ ਨੂੰ ਨਹੀਂ ਬਚਾਇਆ ਜਾ ਸਕਿਆ ਤੇ ਨਾ ਹੀ ਉਹਨਾਂ ਦੀਆਂ ਮ੍ਰਿਤਕ ਦੇਹਾਂ ਪ੍ਰਾਪਤ ਹੋਈਆਂ ਨੇ, ਜਿਸ ਸੰਬੰਧੀ ਹਰੀਕੇ ਹੈੱਡਵਰਕਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਅੱਜ ਨਾ ਕੁਛ ਸ਼ਾਮੀ ਸਾਢੇ ਕੁ ਤਿੰਨ ਚਾਰ ਵਜੇ ਦੀ ਗੱਲ ਹੈ ਜੀ, ਸਾਨੂੰ ਸੂ
ਇਸ ਸੰਬੰਧੀ ਐਸਡੀਐਮ ਬਾਬਾ ਬਕਾਲਾ ਸਾਹਿਬ ਨੂੰ ਵੀ ਸੂਚਿਤ ਕੀਤਾ ਗਿਆ। ਉਹਨਾਂ ਦੱਸਿਆ ਕਿ ਚਾਰ ਮ੍ਰਿਤਕ ਨੌਜਵਾਨਾਂ ਦੀ ਸ਼ਨਾਖਤ ਰਣਜੀਤ, ਗੋਲੂ ਦੋਵੇਂ ਸਕੇ ਭਰਾ, ਧੀਰਜ, ਅੰਕਤ, ਸਾਰਿਆਂ ਦੀ ਉਮਰ ਸਤਾਰਾਂ ਤੋਂ ਅਠਾਰਾਂ ਸਾਲ ਤੇ ਹੁਣ ਵਾਸੀ ਅਰਬਨ ਸਟੇਟ ਜਲੰਧਰ ਗੜਾ, ਪਿੰਡ ਕਰਾਰਾ, ਜ਼ਿਲ੍ਹਾ ਸੀਤਾਪੁਰ, ਯੂਪੀ ਦੇ ਰਹਿਣ ਵਾਲੇ ਸਨ।
ਕੁਛ ਸ਼ਾਮੀ ਸਾਢੇ ਕੁ ਤਿੰਨ ਚਾਰ ਵਜੇ ਦੀ ਗੱਲ ਹੈ ਜੀ, ਸਾਨੂੰ ਸੂਚਨਾ ਪ੍ਰਾਪਤ ਹੋਈ। ਸੰਗਤ ਇੱਥੇ ਰਵਾਇਤ ਹੈ ਜੀ, ਪੁਰਾਤਨ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਕੋ ਮੂਰਤੀ ਵਿਸਰਜਨ ਕਰਨ ਵਾਸਤੇ ਆਏ ਤੇ ਮੂਰਤੀ ਵਿਸਰਜਨ ਕਰਕੇ ਤੇ ਵਿੱਚ ਉਹ ਜਿਹੜੇ ਸੀਗੇ ਮਤਲਬ ਨੌਜਵਾਨ ਸੀਗੇ, ਉਹ ਦਰਿਆ 'ਚ ਵੜ ਗਏ। ਤੇ ਉਹ ਥੋੜਾ ਅੱਗੇ ਨੂੰ, ਉਹ ਪਾਣੀ ਇੱਥੇ ਥੋੜਾ ਵਾ, ਉਹ ਫਿਰ ਮੋਹਰਲੇ ਪਾਸੇ ਅੱਗੇ ਜਾ ਕੇ ਡੂੰਘੇ ਪਾਣੀ ਚਲੇ ਗਏ ਤੇ ਉੱਥੇ ਉਹ ਡੁੱਬ ਗਏ। ਉਹ ਫਿਰ ਸਾਨੂੰ ਸੂਚਨਾ ਮਿਲੀ ਜਦੋਂ ਦਾ ਪਰਿਵਾਰ ਨੇ ਸਾਨੂੰ ਦੱਸਿਆ, ਫਿਰ ਅਸੀਂ ਇੱਥੇ ਆ ਕੇ ਜਿਹੜੇ ਸਾਡੇ ਇੱਥੇ ਲੋਕਲ ਸਾਡੇ ਕੋਲ ਆਪਣੇ ਗੋਤਾਖੋਰ ਨੇ ਜਿਹੜੇ ਚਾਰ ਪੰਜ ਤੇ ਸਾਡੇ ਡੇਲੀ ਹੀ ਰਹਿੰਦੇ ਨੇ ਪ੍ਰਾਈਵੇਟ ਤੌਰ ਤੇ, ਉਹਨਾਂ ਦੀ ਮਦਦ ਨਾਲ ਅਸੀਂ ਪਰਿਵਾਰਾਂ ਨੂੰ ਨਾਲ ਲੈ ਕੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਲੱਭੀ ਨਹੀਂ, ਬੋਡੀਜ਼ ਥੱਲੇ ਜਾ ਚੁੱਕੀਆਂ ਨੇ।
ਹੁਣ ਤੱਕ ਕੋਈ ਪਤਾ ਲੱਗਿਆ ਜਾਂ ਫਿਰ ਗੋਤਾਖੋਰ ਟੀਮਾਂ ਕਿੰਨੀਆਂ ਕੁ ਲੱਗੀਆਂ?
ਅਹ ਗੋਤਾਖੋਰ ਟੀਮਾਂ ਨੇ ਸਾਡੀਆਂ ਲੋਕਲ ਲੱਗੇ ਨੇ। ਵੈਸੇ ਸਾਡੀ ਐਸਡੀਐਮ ਸਾਹਿਬ ਨਾਲ ਹੋ ਗਈ ਗੱਲ ਜੀ, ਉਹ ਵੀ ਸਾਨੂੰ ਦੇ ਰਹੇ ਨੇ। ਇੱਕ ਸਾਡੀ ਸੁਸਾਇਟੀ ਹੈ ਹੁਸ਼ਿਆਰਪੁਰ ਤੋਂ, ਉਹ ਵੀ ਚੱਲ ਪਈ ਉਹਨਾਂ ਤੋਂ ਟੀਮ 'ਚ, ਤੇ ਅਸੀਂ ਇੱਥੇ ਇਸ ਮੌਕੇ ਨੂੰ ਸਿਕਿਉਰ ਕੀਤਾ ਹੋਇਆ ਵਾ ਤੇ ਉਹ ਪਰਿਵਾਰ ਵਾਲੇ ਸਾਡੇ ਨਾਲ ਨੇ। ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਵੀ ਸਾਨੂੰ ਉਹ ਮਿਲ ਜਾਣ ਜੀ।
ਟੋਟਲ ਸਰ ਅਜੇ ਤੱਕ ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਨਹੀਂ?
ਬਿਲਕੁਲ ਜੀ, ਇਹ ਪਿਛਲਾ ਜਿਹੜਾ ਪਿਛੋਕੜ ਹੈ ਇਹਨਾਂ ਦਾ, ਉਹ ਸੀਤਾਪੁਰ ਡਿਸਟ੍ਰਿਕਟ ਹੈ ਜੀ ਯੂਪੀ ਦੇ ਵਿੱਚ, ਤੇ ਹੁਣ ਜਿਹੜਾ ਇਹ ਸਾਰੇ ਪਰਿਵਾਰ ਹੈ ਇੱਥੇ ਅਹ, ਮਿਹਨਤ ਵਾਸਤੇ ਜਿਹੜੇ ਜਲੰਧਰ ਗੜਾ ਰਹਿ ਰਹੇ ਸਰ।
ਟਾਂਡਾ ਦੇ ਨੇੜਲੇ ਪਿੰਡ ਜਲਾਲਪੁਰ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੂੰ ਸੱਪ ਦੇ ਡੱਸਣ ਕਾਰਨ ਉਸ ਦੀ ਮੌਤ ਹੋ ਗਈ ਹੈ। ਸੱਪ ਦੇ ਡੱਸਣ ਤੋਂ ਬਾਅਦ ਦਲੀਪ ਕੁਮਾਰ ਵਾਸੀ ਪਿੰਡ ਜਲਾਲਪੁਰ ਨੂੰ ਟਾਂਡਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਪਰੰਤੂ ਉਸ ਦੀ ਮੌਤ ਹੋ ਗਈ। ਦਲੀਪ ਪਿਛਲੇ ਦਸ ਵਰ੍ਹਿਆਂ ਤੋਂ ਕਿਸੇ ਹੋਰ ਸੂਬੇ ਤੋਂ ਇੱਥੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ। ਫਿਲਹਾਲ ਟਾਂਡਾ ਪੁਲਿਸ ਦੀ ਟੀਮ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਆਰੰਭ ਦਿੱਤੀ ਹੈ। ਜੰਡਿਆਲਾ ਗੁਰੂ ਦੇ ਪਿੰਡ ਨੰਗਲ ਗੁਰੂ ਵਿਖੇ ਇੱਕ ਘਰ 'ਚ ਧਮਾਕਾ ਹੋਇਆ। ਇਸ ਧਮਾਕੇ ਵਿੱਚ ਔਰਤ ਸਮੇਤ ਛੇ ਜਣੇ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉੱਥੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਜਾਂਚ ਸ਼ੁਰੂ ਕੀਤੀ ਹੈ। ਇਸ ਮੌਕੇ ਡੀਐਸਪੀ ਦਿਹਾਤੀ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਜੰਡਿਆਲਾ ਗੁਰੂ ਦੇ ਪਿੰਡ ਨੰਗਲ ਗੁਰੂ ਵਿਖੇ ਇੱਕ ਘਰ ਵਿੱਚ ਪਟਾਕੇ ਬਣਾਉਣ ਦਾ ਕੰਮ ਚੱਲ ਰਿਹਾ ਸੀ। ਉਹਨਾਂ ਕਿਹਾ ਕਿ ਲੋਕਾਂ ਨੇ ਦੋ ਮਹੀਨੇ ਪਹਿਲਾਂ ਹੀ ਮਕਾਨ ਨੂੰ ਕਿਰਾਏ ਤੇ ਲਿਆ ਸੀ ਤੇ ਮਕਾਨ ਮਾਲਕ ਨੂੰ ਵੀ ਨਹੀਂ ਪਤਾ ਸੀ ਕਿ ਇਸ ਘਰ ਵਿੱਚ ਨਾਜਾਇਜ਼ ਤੌਰ ਤੇ ਪਟਾਕੇ ਬਣਾਉਣ ਦਾ ਕੰਮ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਪਿੰਡ ਪਿੰਡ ਦੇ ਲੋਕਾਂ ਵੱਲੋਂ ਇਹ ਮਕਾਨ ਕਿਰਾਏ ਤੇ ਲਿਆ ਗਿਆ ਸੀ ਤੇ ਉਹਨਾਂ ਵੱਲੋਂ ਹੀ ਪਟਾਕੇ ਬਣਾਉਣ ਦਾ ਇਲੀਗਲ ਕੰਮ ਕੀਤਾ ਜਾ ਰਿਹਾ ਸੀ। ਅਚਾਨਕ ਕਮਰੇ ਦੇ ਵਿੱਚ ਅੱਗ ਲੱਗਣ ਦੇ ਕਾਰਨ ਕੰਧ ਹੇਠਾਂ ਡਿੱਗੀ, ਜਿਸ ਦੇ ਹੇਠਾਂ ਇਹ ਪਟਾਕੇ ਬਣਾਉਣ ਵਾਲੇ ਲੋਕ ਆ ਗਏ ਨੇ, ਜਿੱਥੇ ਇੱਕ ਵਿਅਕਤੀ ਨੂੰ ਜ਼ਖਮੀ ਹਾਲਤ ਦੇ ਚੱਲਦਿਆਂ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ।
ਇੱਥੇ ਨੰਗਲ ਗੁਰੂ ਤੋਂ ਇੱਥੇ ਨੰਗਲ ਗੁਰੂ ਤੋਂ ਕੁਲਦੀਪ ਕੌਰ ਆ, ਵਾਈਫ ਆਫ ਅਮਰਜੀਤ ਸਿੰਘ। ਅਮਰਜੀਤ ਸਿੰਘ ਦੀ ਡੈਥ ਹੋ ਗਈ ਹੈ ਤੇ ਇਹ ਇਕੱਲੀ ਰਹਿੰਦੀ ਸੀ। ਜ਼ਿਆਦਾ ਜੋ ਗੁਆਂਢ ਗੁਆਂਢ ਚੋਂ ਪਤਾ ਲੱਗਿਆ ਵੀ ਇਹ ਆਪਣੇ ਦੇਵੀਦਾਸ ਇਹਦੇ ਪੇਕੇ ਆ ਤਾਂ ਉੱਥੇ ਹੀ ਰਹਿੰਦੇ, ਇਹਦੇ ਬੱਚੇ ਵੀ ਉੱਥੇ ਹੀ ਰਹਿੰਦੇ ਸੀ। ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਇਹਨਾਂ ਨੇ ਆ ਜਿਹੜੇ ਬੰਦੇ ਇੰਜਰਡ ਹੋਏ ਆ, ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ ਸੀ ਤੇ ਜੋ ਇਹਨਾਂ ਦੇ ਇਹ ਜਠਾਣੀ ਆ, ਉਹਦੇ ਕਹਿਣ ਤੋਂ ਵੀ ਇਹਨਾਂ ਦੇ ਨਾਲ ਘੱਟ ਸੀ। ਇਹਨਾਂ ਨੇ ਕੰਧ ਕੀਤੀ ਆ ਸੈਂਟਰ 'ਚ, ਉਹਦਾ ਵੱਖਰਾ ਕਰ ਦਿੱਤਾ ਸੀ। ਤੇ ਅੱਜ ਪਟਾਕਿਆਂ ਦਾ ਇੱਥੇ ਕੰਮ ਚੱਲ ਰਿਹਾ ਸੀ ਇਲੀਗਲ, ਤੇ ਉਹਦੇ ਬਾਰੇ ਜੋ ਇਹਨਾਂ ਇਹ ਵੀ ਦੱਸ ਰਹੇ ਵੀ ਸਾਨੂੰ ਵੀ ਇਸ ਬਾਰੇ ਕੋਈ ਨਹੀਂ ਸੀ ਪਤਾ। ਪਿੰਡ ਦੇ ਆ ਮੈਂਬਰ ਸਾਹਿਬ ਆ, ਸਾਬਕਾ ਸਰਪੰਚ ਆ ਬੀਬੀ, ਇਹਨਾਂ ਦੇ ਕਹਿਣ ਮੁਤਾਬਕ ਵੀ ਕੋਈ ਪਤਾ ਨਹੀਂ ਸੀ ਸਾਨੂੰ ਕਿਸੇ ਨੂੰ ਵੀ। ਇਹ ਬੰਦਿਆਂ ਨੇ ਆਣ ਕੇ ਪਟਾਕੇ ਚਲਾਉਂਦੇ, ਉਹ ਕੋਈ ਬ- ਉਹਨੂੰ ਪਟਾਸ਼ ਨੂੰ ਅੱਗ ਲੱਗ ਗਈ, ਉਹਦੇ ਕਰਕੇ ਫਿਰ ਉਹ ਉੱਪਰ ਪਟਾਕਾ ਆਪਣੇ ਹੋਣ ਦੇ ਨਾਲ ਇਹ ਕੰਧ ਡਿੱਗ ਪਈ ਇਹਨਾਂ ਦੀ, ਉਹਦੇ ਫਿਰ ਥੱਲੇ ਆਣ ਕੇ ਸੱਟਾਂ।
ਟਾਂਡਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਪਾਰਟੀ ਦਫ਼ਤਰ ਟਾਂਡਾ ਵਿਖੇ ਇੱਕ ਸਮਾਗਮ ਵਿੱਚ ਸ਼ਿਰਕਤ ਕੀਤੀ। ਇਸ ਸਮੇਂ ਉਹਨਾਂ ਵੱਖ-ਵੱਖ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਲੋਕਾਂ ਦਾ ਸਵਾਗਤ ਕੀਤਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਯੋਗ ਅਗਵਾਈ ਵਿੱਚ ਸੂਬਾ ਸਰਕਾਰ ਨੇ ਜੋ ਇਸ ਸਮੇਂ ਪੰਜਾਬ ਅੰਦਰ ਵਿਕਾਸ ਕਾਰਜਾਂ ਦੀ ਲੜੀ ਆਰੰਭ ਕੀਤੀ ਗਈ, ਉਸ ਤੋਂ ਪ੍ਰਭਾਵਿਤ ਹੋ ਕੇ ਹਰੇਕ ਵਰਕਰ ਪਾਰਟੀ ਦਾ ਸਾਥ ਦੇ ਰਿਹਾ। ਵਿਧਾਇਕ ਰਾਜਾ ਨੇ ਕਿਹਾ ਕਿ ਜੋ ਇਤਿਹਾਸਿਕ ਵਿਕਾਸ ਕਾਰਜ ਆਮ ਆਦਮੀ ਪਾਰਟੀ ਨੇ ਆਪਣੇ ਦੋ ਸਾਲਾਂ ਦੇ ਕਾਰਜਕਾਲ ਵਿੱਚ ਕੀਤੇ ਨੇ, ਉਹ ਕਾਰਜ ਸੂਬੇ ਅੰਦਰ ਲੰਮਾ ਸਮਾਂ ਰਾਜ ਕਰਕੇ ਗਈਆਂ ਵੱਖ-ਵੱਖ ਪਾਰਟੀਆਂ ਵੇਲੇ ਨਹੀਂ ਹੋਏ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।